ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਰਵਿੰਦ ਕੇਜਰੀਵਾਲ ਨੇ ਅਸਤੀਫਾ ਦਿੱਤਾ। ਦਿੱਲੀ ਦਾ ਮੁੱਖ ਮੰਤਰੀ ਹੁਣ ਕੇਜਰੀਵਾਲ ਨਹੀਂ, ਆਤਸ਼ੀ ਸਿੰਘ ਹੈ। ਆਤਸ਼ੀ ਸਿੰਘ ਨੂੰ ਦਿੱਲੀ ਦਾ ਨਵਾਂ ਮੁੱਖ ਮੰਤਰੀ ਬਣਾਇਆ ਗਿਆ ਹੈ। ਕੌਣ ਹੈ ਆਤਸ਼ੀ ਸਿੰਘ? ਇਹ ਆਤਸ਼ੀ ਸਿੰਘ ਕਿਉਂ ਬਣੀ, ਜਦੋਂ ਕਿ ਇੰਨੇ ਬੰਦੇ ਹੋਰ ਪਏ ਸੀ? ਕੋਈ ਤਾਂ ਕਾਰਨ ਹੋਊ ਇਹਦੇ ਪਿੱਛੇ। ਕਿੰਨੀ ਕੁ ਪੜ੍ਹੀ ਲਿਖੀ ਹੈ ਆਤਸ਼ੀ ਮਰਲੀਨਾ? ਕੀ ਕੋਈ ਕ੍ਰਿਸਚਨ ਹੈ ਇਹ? ਹੈ ਕੌਣ ਇਹ? ਬੜੇ ਸਵਾਲ ਉੱਠ ਰਹੇ ਨੇ। ਆਖਰ ਦਿੱਲੀ ਦੀ ਤੀਜੀ ਮਹਿਲਾ ਮੁੱਖ ਮੰਤਰੀ ਬਣੀ ਹੈ। ਤੋ ਇਹ ਤੇ ਅੱਜ ਆਪਾਂ ਗੱਲ ਕਰਨੀ ਹੈ ਕਿ ਇਹ ਕੀ ਚਾਲ ਹੈ, ਕੀ ਸਕੀਮ ਹੈ, ਕਿਹੜਾ ਮਾਸਟਰ ਸਟ੍ਰੋਕ ਹੈ, ਕਿਹੜੀ ਸਕੀਮ ਹੈ, ਰਣਨੀਤੀ ਕਿਹੜੀ ਹੈ ਕੇਜਰੀਵਾਲ ਦੀ। ਇਹ ਸਾਰੀਆਂ ਗੱਲਾਂ ਆਪਾਂ ਕਰਨੀਆਂ ਨੇ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਕਰੀਏ ਆਤਸ਼ੀ ਸਿੰਘ ਦੀ। ਦੇਖੋ, ਆਤਸ਼ੀ ਸਿੰਘ 8 ਜੂਨ 1981 ਨੂੰ ਪੈਦਾ ਹੁੰਦੀ ਹੈ, ਮਤਲਬ 43 ਕੁ ਸਾਲ ਦੀ ਇਹ ਲੇਡੀ ਹੈ, ਇਹ ਕਹਿ ਲਈਏ ਆਪਾਂ। ਦਿੱਲੀ ਦੀ ਹੈ ਔਰ ਦਿੱਲੀ ਦੇ ਵਿੱਚ ਪੈਦਾ ਹੋਈ, ਪੜ੍ਹੀ ਵੀ ਵਧੀਆ ਸਕੂਲਾਂ ਤੇ ਕਾਲਜ ਹੈ, ਹਿਸਟਰੀ ਦੀ ਐਮਏ ਹੈ, ਇਹ ਆਕਸਫੋਰਡ ਤੋਂ ਪੜ੍ਹੀ ਹੋਈ ਹੈ ਔਰ ਉਹ ਵੀ ਸਕਾਲਰਸ਼ਿਪ ਤੇ। ਇਹ ਵੀ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ। ਔਰ ਇੱਕ ਹੋਰ ਵੀ ਵੱਡੀ ਗੱਲ ਹੈ, ਪਾਰਟੀ 13 ਚ ਜੁਆਇਨ ਕੀਤੀ ਸੀ ਇਹਨੇ, ਆਮ ਆਦਮੀ ਪਾਰਟੀ। ਬੜੀ ਤੇਜ਼ੀ ਨਾਲ ਤਰੱਕੀ ਕੀਤੀ ਹੈ ਇਸਨੇ। ਔਰ ਸਮਝੋ 15 ਦੇ ਵਿੱਚ ਇਹ ਕਾਫੀ ਲਾਈਮਲਾਈਟ ਚ ਆ ਗਈ ਸੀ, ਜਦੋਂ ਇਹ ਮਨੀਸ਼ ਸਿਸੋਦੀਆ ਦੀ ਐਡਵਾਈਜ਼ਰ ਬਣ ਗਈ ਸੀ। ਕਹਿੰਦੇ ਨੇ ਕਿ ਜਿਹੜੀ ਸਿੱਖਿਆ ਦੀ ਗੱਲ ਕੀਤੀ ਹੈ ਨਾ ਦਿੱਲੀ ਦੇ ਵਿੱਚ, ਸਿੱਖਿਆ ਕ੍ਰਾਂਤੀ, ਜਿਹਦੇ ਲਈ ਕੇਜਰੀਵਾਲ ਸਾਹਿਬ ਕਹਿੰਦੇ ਸੀ ਜਦੋਂ ਮਨੀਸ਼ ਸਿਸੋਦੀਆ ਜੇਲ੍ਹ 'ਚ ਗਿਆ ਸੀ ਕਿ ਮਨੀਸ਼ ਨੂੰ ਭਾਰਤ ਰਤਨ ਮਿਲਣਾ ਚਾਹੀਦਾ ਹੈ, ਉਹ ਜਿਹੜਾ ਅਸਲ ਦੇ ਵਿੱਚ ਉਹਦੇ 'ਚ ਭੂਮਿਕਾ ਆਤਸ਼ੀ ਸਿੰਘ ਦੀ ਮੰਨੀ ਜਾਂਦੀ ਹੈ। ਤੋ ਜਦੋਂ ਮਨੀਸ਼ ਸਿਸੋਦੀਆ ਦੀ ਇਹ ਐਡਵਾਈਜ਼ਰ ਸੀ, ਸਹਿਯੋਗੀ ਸੀ, ਉਸ ਵੇਲੇ ਵਿਸ਼ਵਾਸ ਪਾਤਰ ਬਣੀ ਮਨੀਸ਼ ਸਿਸੋਦੀਆ ਦੀ। ਸਿਸੋਦੀਆ ਨੂੰ ਤਾਂ ਯਾਦ ਕਰਕੇ ਪਬਲਿਕਲੀ ਰੋਈ ਸੀ, ਭਾਸ਼ਣ ਦੇ ਦੌਰਾਨ ਰੋਈ ਸੀ। ਤੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ। ਇਹੀ ਇੱਕ ਕਾਰਨ ਹੈ ਕਿ ਦੋਨਾਂ ਦੀ ਚਹੇਤੀ, ਦੋਨਾਂ ਦੀ ਵਿਸ਼ਵਾਸ ਪਾਤਰ, ਦੋਨਾਂ ਦਾ ਵਿਸ਼ਵਾਸ ਜਿੱਤਿਆ ਹੋਇਆ ਹੈ ਇਸ ਲੇਡੀ ਆਤਸ਼ੀ ਸਿੰਘ ਨੇ। ਇੱਕ ਤਾਂ ਇੱਕ ਵੱਡਾ ਕਾਰਨ ਇਹਨੂੰ ਮੁੱਖ ਮੰਤਰੀ ਬਣਾਉਣ ਦਾ ਇਹ ਹੋ ਸਕਦਾ ਹੈ। ਦੂਜੀ ਗੱਲ ਦੇਖੋ, ਇਸ ਦੇ ਵਿੱਚ ਲੜਨ ਦੀ ਤਾਕਤ ਹੈ। ਪਹਿਲੇ ਤਾਂ ਸਭ ਤੋਂ ਵੱਡੀ ਤਾਕਤ ਉਹ ਹੁੰਦੀ ਹੈ, ਜਿਹੜੇ ਵੀ ਵਧੀਆ ਲੀਡਰ ਬਣਨਾ ਨਾ, ਉਹ ਬੁਲਾਰਾ ਵਧੀਆ ਹੋਣਾ ਚਾਹੀਦਾ। ਬਹੁਤ ਵਧੀਆ ਬੋਲਦੀ, ਓਰੇਟਰ ਵਧੀਆ, ਓਰੇਟਰ ਵਧੀਆ, ਪ੍ਰੈਸ ਨੂੰ ਵਧੀਆ ਜਵਾਬ ਦਿੰਦੀ ਹੈ ਔਰ ਮਜ਼ਬੂਤ ਵੀ ਹੈ। ਜਲ ਸੰਕਟ ਆਇਆ ਦਿੱਲੀ 'ਚ ਪਿੱਛੇ ਜਿਹੇ, ਲੀਡਰਸ਼ਿਪ ਤਾਂ ਜੇਲ੍ਹ 'ਚ ਬੈਠੀ ਸੀ, ਕੱਲੀ ਡਟੀ ਰਹੀ, ਭੁੱਖ ਹੜਤਾਲ ਵੀ ਰੱਖਣੀ ਪਈ, ਜੇਲ੍ਹ ਤੇ ਹਸਪਤਾਲ ਤੱਕ ਗਈ। ਚਲੋ ਉਹ ਵੱਖਰੀ ਗੱਲ ਹੈ, ਲੇਕਿਨ ਲੜੀ ਤਾਂ ਸਹੀ ਨਾ। ਇਸ ਕਰਕੇ ਇਹਦੇ 'ਚ ਉਹ ਮਾਦਾ ਲੀਡਰਾਂ ਵਾਲਾ ਉਹ ਵੀ ਹੈ, ਇਹ ਵੀ ਦੇਖਣਾ ਪਏਗਾ। 6 ਮੰਤਰਾਲੇ ਸੀ ਇਹਦੇ ਕੋਲ, ਐਜੂਕੇਸ਼ਨ, PWD, ਮਤਲਬ ਕਿ ਐਂ ਕਹੀਏ ਕਿ ਜਿਹੜੇ ਮੰਤਰਾਲੇ ਮਨੀਸ਼ ਸਿਸੋਦੀਆ ਕੋਲ ਸੀ, ਜੇਲ੍ਹ ਉਹਦੇ ਜਾਣ ਤੋਂ ਬਾਅਦ ਇਹਨੇ ਦੇਖੇ ਤੇ ਵਧੀਆ ਕੰਮ ਚਲਾਇਆ। ਇਹ ਵੀ ਗੱਲ ਚੰਗੀ ਲੱਗੀ ਵੀ ਕੰਪੀਟੈਂਟ ਹੈ, ਇਹ ਗੱਲ ਵੀ ਉਸ ਨੂੰ ਚੰਗੀ ਲੱਗੀ ਇਹਦੇ ਲੀਡਰ ਨੂੰ। ਤੇ ਜਦੋਂ ਚੋਣ ਮੈਨੀਫੈਸਟੋ ਤਿਆਰ ਹੋਣਾ ਸੀ, ਉਸ ਵੇਲੇ ਵੀ ਇਹਦੀ ਭੂਮਿਕਾ ਕਾਫੀ ਵਧੀਆ ਰਹੀ। ਇੱਕ ਗੱਲ ਹੋਰ ਵੀ ਹੈ ਇਹਨੂੰ ਬਣਾਉਣ ਦੇ ਪਿੱਛੇ, ਉਹ ਇਉਂ ਲੱਗਦਾ ਹੈ ਕਿ ਸਵਾਤੀ ਮਾਲੀਵਾਲ ਜਿਹੜੀ ਰਾਜ ਸਭਾ ਦੀ ਮੈਂਬਰ ਹੈ, ਜਾਂ ਇਹ ਕਹੀਏ ਕਿ ਜਿਹੜੀ ਇਸ ਤੋਂ ਪਹਿਲਾਂ ਜਿਹੜੀ ਕਮਿਸ਼ਨ ਹੁੰਦਾ ਵੂਮਨ ਕਮਿਸ਼ਨ, ਉਹਦੀ ਚੇਅਰਪਰਸਨ ਸੀ, ਉਹਦੀ ਕੁੱਟਮਾਰ ਨੇ ਕਾਫੀ ਬਦਨਾਮੀ ਕਰਾਈ ਸੀ ਕੇਜਰੀਵਾਲ ਦੀ, ਕਿਉਂਕਿ ਕੇਜਰੀਵਾਲ ਦੇ ਕਰੀਬੀ ਪੀਏ ਵਿਭਵ ਕੁਮਾਰ ਨੇ ਉਹਨੂੰ ਕੁੱਟਿਆ ਸੀ ਔਰ ਕੁੱਟਿਆ ਵੀ ਕੇਜਰੀਵਾਲ ਦੇ ਘਰ ਸੀ। ਤੋ ਇਸ ਕਰਕੇ ਇਹ ਵੀ ਹੋ ਸਕਦਾ ਵੀ ਚਲੋ ਇੱਕ ਲੇਡੀ ਨੂੰ ਅੱਗੇ ਲੈ ਕੇ ਆਈਏ। ਇੱਕ ਹੋਰ ਗੱਲ ਵੀ ਹੈ, ਕੇਜਰੀਵਾਲ ਨੂੰ ਇਉਂ ਲੱਗਦਾ ਹੈ ਕਿ ਜੇ ਕੋਈ ਵੱਡਾ ਲੀਡਰ ਮੈਂ ਬਣਾ ਦਿੰਦਾ, ਸੰਜੇ ਸਿੰਘ ਨੂੰ ਸਪੋਜ਼ ਕਹਿ ਦਿੰਦੇ, ਰਾਘਵ ਚੱਢਾ ਨੂੰ ਕਹਿ ਦਿੰਦੇ, ਈਵਨ ਕੈਲਾਸ਼ ਗਹਿਲੋਤ ਨੂੰ, ਗੋਪਾਲ ਰਾਏ ਨੂੰ, ਉਹਨਾਂ ਦੀ ਆਪਣੀ ਫੋਲੋਇੰਗ ਵੀ ਹੈ, ਲੋਕਾਂ ਤੇ ਪ੍ਰਭਾਵ ਵੀ ਹੈ। ਇਹ ਜੋ ਕੁਛ ਹੈ ਹਾਲ ਦੀ ਘੜੀ ਇਹਦੀ ਆਪਦੀ ਕੋਈ ਕੰਸਟੀਚੁਐਂਸੀ ਨਹੀਂ, ਜਾਣੀ ਹਾਲਾਂਕਿ ਆਪਦੇ ਹਲਕੇ ਤੋਂ ਜਿੱਤੀ ਹੈ, ਕਾਲਜ ਤੋਂ MLA ਤਾਂ ਬਣੀ ਹੈ, ਇਹ ਨਹੀਂ ਮੈਂ ਕਹਿੰਦਾ, ਮਤਲਬ ਕਿ ਇੰਡੀਪੈਂਡੈਂਟ ਇਹ ਲੀਡਰ ਦੇ ਤੌਰ ਤੇ ਹਲੇ ਉਸ ਤਰ੍ਹਾਂ ਅਮਰਜ ਨਹੀਂ ਹੋਈ, ਕਿਉਂਕਿ ਜਿਹੜੀ ਸੈਂਸ ਆਫ ਇਨਸਿਕਿਉਰਿਟੀ ਹੈ ਨਾ ਕੇਜਰੀਵਾਲ ਚ ਕਾਫੀ ਜ਼ਿਆਦਾ ਹੈ। ਉਹ ਵਿਸ਼ਵਾਸ ਨਹੀਂ ਕਰਦਾ ਕਿਸੇ ਤੇ। ਮਤਲਬ ਉਹਨੇ ਆਪ ਵੀ ਕਿਹਾ ਤੇ ਸਿਸੋਦੀਆ ਨੂੰ ਵੀ ਨਾਲ ਲਿਆ ਵੀ ਉਹ ਵੀ ਨਹੀਂ ਜਾਊਗਾ ਕਿਤੇ, ਸਿਸੋਦੀਆ ਵੀ ਨਹੀਂ ਬਣੂ, ਡਿਪਟੀ CM ਵੀ ਨਹੀਂ ਬਣੂ। ਅਸੀਂ ਦੋਨਾਂ ਨੇ ਫੈਸਲਾ ਕਰ ਲਿਆ, ਕਹਿੰਦਾ ਵੀ ਅਸੀਂ ਮੁੱਖ ਮੰਤਰੀ ਨਹੀਂ ਰਹਿਣਾ, ਕਿਉਂਕਿ ਕੋਈ ਵੀ ਜਿਹਦਾ ਕੱਦ ਉੱਚਾ ਹੈ ਉਹਨੂੰ ਨਹੀਂ ਬਰਦਾਸ਼ਤ ਕਰਦਾ ਜਿਹੜਾ ਕੇਜਰੀਵਾਲ ਹੈ।
ਆਪਾਂ ਦੇਖਿਆ ਨਹੀਂ ਉਹ ਕੁਮਾਰ ਵਿਸ਼ਵਾਸ ਨੂੰ ਕਿਵੇਂ ਕੱਢਿਆ, ਪ੍ਰਸ਼ਾਂਤ ਭੂਸ਼ਣ ਨੂੰ ਕਿਵੇਂ ਕੱਢਿਆ, ਵੱਡੇ ਵੱਡੇ ਧਰਮਵੀਰ ਗਾਂਧੀ ਵਰਗੇ ਬੰਦਿਆਂ ਨੂੰ ਉਹਨੇ ਪਹਿਲਾਂ ਕਿਨਾਰੇ ਕੀਤਾ। ਜਿਹੜਾ ਵੀ ਉਹਦੇ ਬਰਾਬਰ ਦਾ ਜਾਂ ਤੋਂ ਥੋੜ੍ਹਾ ਜਿਹਾ ਵੀ ਉੱਚਾ ਹੈ, ਉਹਨੂੰ ਇੱਕ ਪਾਸੇ ਕਰ ਦਿੰਦਾ ਹੈ। ਇਹ ਕੇਜਰੀਵਾਲ ਦੀ ਇਨਸਿਕਿਉਰਿਟੀ ਬੋਲਦੀ ਹੈ। ਵੈਸੇ ਹਰ ਇੱਕ ਲੀਡਰ 'ਚ ਇਹ ਹੁੰਦਾ ਹੈ। ਤੇ ਕਿਸੇ ਵੀ ਜਦੋਂ ਹੁਣ ਹਿੰਮਤ ਸੋਰੇਨ ਜੇਲ੍ਹ 'ਚ ਗਿਆ, ਚੰਪਤ ਸੋਰੇਨ ਨੂੰ ਬਣਾਇਆ, ਤੇ ਉਦੋਂ ਬਾਅਦ ਆ ਕੇ ਕੀ ਹੈ ਉਹਦੀ ਜਿਹੜਾ ਨਹੀਂ ਚਿੱਤ ਕਰਦਾ ਰੰਗਲੀ ਦੁਨੀਆ ਤੋਂ ਜਾਣ ਨੂੰ। ਉਹ ਦੇਖ ਲਓ, ਇਹੀ ਡਰ ਇਹਨੂੰ ਸੀ ਵੀ ਐ ਨਾ ਹੋਵੇ ਕਿਤੇ ਕਿਸੇ ਨੂੰ ਮੈਂ ਬਣਾਵਾਂ, ਮੁੜ ਕੇ ਉਹ ਆਪਦੇ ਗਰੁੱਪ ਬਣਾ ਕੇ ਬੈਠ ਜੇ। ਸੋ ਆਤਸ਼ੀ ਸਿੰਘ ਤੇ ਇਸ ਤਰ੍ਹਾਂ ਦਾ ਉਹਨੂੰ ਖਤਰਾ ਨਜ਼ਰ ਨਹੀਂ ਆਇਆ, ਇਹ ਵੀ ਇੱਕ ਕਾਰਨ ਹੈ। ਸ਼ੀਲਾ ਦੀਕਸ਼ਤ, ਸੁਸ਼ਮਾ ਸਵਰਾਜ ਤੇ ਤੀਜੇ ਨੰਬਰ ਤੇ ਇਹ ਹੁਣ ਬਣੀ ਹੈ। ਪਹਿਲਾਂ ਤਾਂ ਜਿਹੜੀ ਹੈ ਜੇ ਆਪਾਂ ਰਿਕਾਰਡ ਦੇਖੀਏ ਨਾ, ਤੇ ਉਹ ਸੁਸ਼ਮਾ ਸਵਰਾਜ ਤਾਂ ਕੋਈ ਜ਼ਿਆਦਾ ਸਿਰਫ 52 ਕੁ ਦਿਨ ਦੀ ਮੁੱਖ ਮੰਤਰੀ ਸੀ। ਜ਼ਿਆਦਾ ਟਾਈਮ ਤਿੰਨ ਵਾਰ ਤਾਂ ਸ਼ੀਲਾ ਦੀਕਸ਼ਤ ਰਹੀ ਕਾਂਗਰਸ ਦੀ, ਤੇ ਹੁਣ ਇਹ ਬਣੀ ਹੈ। ਮਤਲਬ ਕਾਂਗਰਸ ਦੀ ਵੀ ਲੇਡੀ ਮੁੱਖ ਮੰਤਰੀ ਰਹਿ ਚੁੱਕੀ ਹੈ, ਭਾਰਤੀ ਜਨਤਾ ਪਾਰਟੀ ਦੀ, ਹੁਣ ਆਮ ਆਦਮੀ ਪਾਰਟੀ ਦੀ ਵੀ। ਸੋ ਇਹ ਕਈ ਫੈਕਟਰ ਜਦੋਂ ਦੇਖੇ, ਪੜ੍ਹੀ ਲਿਖੀ ਹੈ, ਇਹ 'ਚ ਵੀ ਹੈ, ਬੁਲਾਰਾ ਵਧੀਆ ਹੈ, ਇਹ ਵੀ ਹੈ, ਕੰਮ ਕਰਾਉਣਾ ਆਉਂਦਾ ਹੈ, ਲੜਨਾ ਆਉਂਦਾ ਹੈ, ਐਲਜੀ ਨਾਲ ਲੜੀ, ਜਾਣੀ ਸਾਰੀਆਂ ਕੁਆਲਿਟੀਆਂ ਜਿਹੜੀਆਂ ਇੱਕ ਹੋਣੀਆਂ ਚਾਹੀਦੀਆਂ ਨੇ ਮੁੱਖ ਮੰਤਰੀ 'ਚ, ਉਹ ਹੈ। ਤੇ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਇਹ ਤੋਂ ਖਤਰਾ ਨਹੀਂ ਹੈ ਮੁੱਖ ਮੰਤਰੀ ਨੂੰ। ਤੇ ਮੁੱਖ ਮੰਤਰੀ ਆਪਣਾ ਗੁਰੂ ਕਹਿੰਦੀ ਹੈ। ਜਾਣੀ ਪਹਿਲਾ ਭਾਸ਼ਣ ਜਦੋਂ ਦਿੱਤਾ ਆਤਸ਼ੀ ਸਿੰਘ ਨੇ, ਉਹਨੇ ਕਿਹਾ ਕਿ ਮੈਂ ਆਪਣੇ ਗੁਰੂ ਨੂੰ ਇਮਾਨਦਾਰੀ, ਜਿਹੜੀ ਇਹ ਉਹਨੇ ਪਹਿਲੇ ਦਿਨ ਹੀ ਕਹਿਤਾ ਵੀ ਮੈਂ ਕਿਉਂ ਬਣੀ ਹੈ, ਕਿਉਂਕਿ ਜਿੰਨਾ ਚਿਰ ਕੇਜਰੀਵਾਲ ਨੂੰ ਤੁਸੀਂ ਵੋਟ ਪਾ ਕੇ ਦਿੱਲੀ ਵਾਲਿਓ ਨਹੀਂ ਜਿਤਾਉਂਦੇ, ਉਨਾ ਚਿਰ ਮੈਂ ਹਾਂ। ਇਹ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਮੈਂ ਡੰਮੀ ਨਹੀਂ ਕਹਿੰਦਾ, ਪਰ ਓਨਾ ਚਿਰ ਬਾ ਉਵੇਂ ਹੀ ਹੈ ਜਿਵੇਂ ਜਿਹੜਾ ਭਰਤ ਰਾਮ ਜੀ ਦੀਆਂ ਖੜਾਵਾਂ ਲੈ ਕੇ ਆ ਕੇ ਰਾਜ ਕਰ ਰਿਹਾ ਸੀ, ਇਹ ਵੀ ਉਵੇਂ ਹੀ ਕਹਿੰਦਾ ਹੈ। ਸੋ ਡੰਮੀ ਹੋਇਆ ਨਾ ਫਿਰ, ਚਲਾਉਣਾ ਤਾਂ ਕੰਮ ਕੇਜਰੀਵਾਲ ਨੇ, ਤੇ ਕੇਜਰੀਵਾਲ ਦੀ ਮਜਬੂਰੀ ਸੀ, ਆਪ ਕੋਈ ਕੁਝ ਕਰ ਨਹੀਂ ਸਕਦਾ ਸੀ। ਇਲੈਕਸ਼ਨ ਜੇ ਜਿੱਤਣੀ ਹੈ, ਕੁਛ ਤਾਂ ਦਿੱਲੀ ਵਾਲਿਆਂ ਨੂੰ ਦੇਣਾ ਪਊ, ਉਹਦੇ ਲਈ ਸਿਗਨੇਚਰ ਕਰਨੇ ਜ਼ਰੂਰੀ ਨੇ, ਫੈਸਲੇ ਕਰਨੇ ਜ਼ਰੂਰੀ ਨੇ। ਹੁਣ ਉਹ ਫੈਸਲੇ ਜਿਹੜੇ ਹੋਣਗੇ, ਚਾਹੇ 1000 ਰੁਪਈਆ ਦੇਣਾ, ਚਾਹੇ ਕੋਈ ਹੋਰ ਦੇਣਾ ਹੈ, ਕੋਈ ਵੀ ਫਰੀਬੀਜ਼ ਦੇਣੀ ਹੈ, ਮੁੱਖ ਮੰਤਰੀ ਨੇ ਦੇਣੀ ਹੈ ਨਾ। ਹੁਣ ਮੁੱਖ ਮੰਤਰੀ ਹੋਊ, ਇਹਦੇ ਰਾਹੀਂ ਅਗਲੇ 4-5 ਮਹੀਨੇ ਕੰਮ ਹੋਊਗਾ।
ਹਾਲਾਂਕਿ ਜੇ ਪੁੱਛਿਆ ਜਾਵੇ ਕੇਜਰੀਵਾਲ ਲੋਕਾਂ ਨੂੰ ਕਿਉਂ ਬੁੱਧੂ ਬਣਾਉਂਦਾ ਕਿ ਜੀ ਤੁਸੀਂ ਜੇ ਸੁਪਰੀਮ ਕੋਰਟ ਨੇ, ਤੁਸੀਂ ਮੈਨੂੰ ਜੇ ਕਹੋਗੇ, ਤੁਸੀਂ ਮੈਨੂੰ ਵੋਟ ਦਿਓਗੇ ਤਾਂ ਮੈਂ ਸੀਐਮ ਦੀ ਕੁਰਸੀ ਤੇ ਬੈਠੂੰ। ਨਹੀਂ ਬੈਠ ਸਕਦੇ ਹਾਲੇ ਵੀ। ਸੀਐਮ ਦੀ ਕੁਰਸੀ ਤੇ ਬੈਠਣਾ, ਕਦੋਂ ਬੈਠਣਾ ਤਾਂ ਸੁਪਰੀਮ ਕੋਰਟ ਨੇ ਫੈਸਲਾ ਕਰਨਾ। ਸੁਪਰੀਮ ਕੋਰਟ 'ਚ ਉਵੇਂ ਪਿਆ, ਜਾਂ ਤਾਂ ਰਿਵਿਊ ਪਟੀਸ਼ਨ ਪਾਓ, ਸੁਪਰੀਮ ਕੋਰਟ ਕਹੇ ਕਿ ਤੁਹਾਡੀਆਂ ਪਾਵਰਸ ਨੂੰ ਬਹਾਲ ਕਰਦੇ ਹਾਂ ਅਸੀਂ, ਫਿਰ ਤੁਸੀਂ ਕੰਮ ਕਰ ਸਕੋਗੇ, ਨਹੀਂ ਤਾਂ ਕਿਵੇਂ ਕਰ ਲਓਗੇ ਤੁਸੀਂ ਕੰਮ? ਕੇਜਰੀਵਾਲ ਦੀ ਜਿਹੜੀ ਪੋਜੀਸ਼ਨ ਹੁਣ ਹੈ, ਜੇ ਵੋਟਾਂ ਪਾ ਕੇ ਇਹਨੂੰ ਜਿਤਾ ਵੀ ਦਿੱਤਾ ਤਾਂ ਵੀ ਉਹੀ ਪੋਜੀਸ਼ਨ ਰਹਿਣੀ ਹੈ। ਇੱਕ ਹੋਰ ਵੀ ਗੱਲ ਹੈ, ਕੇਜਰੀਵਾਲ ਜਦੋਂ ਸ਼ੁਰੂ 'ਚ ਪਹਿਲੀ ਵਾਰ ਸਰਕਾਰ ਬਣੀ 49 ਦਿਨ ਦੀ, ਉਦੋਂ ਵੀ ਤਾਂ ਇਹ ਕਹਿ ਕੇ ਜੀ ਜੇ ਮੇਰੇ ਕੰਮ ਚੰਗੇ ਲੱਗਦੇ ਨੇ, ਉਦੋਂ ਬਾਅਦ ਕਿਹਾ ਵੀ ਮੈਨੂੰ ਵੋਟ ਪਾ ਦਿਓ, ਲੋਕਾਂ ਨੇ ਪਾਤੀ ਸੀ। ਹੁਣ ਵੀ ਉਹੀ ਗੱਲ ਕਰਦਾ, ਜੇ ਤੁਹਾਨੂੰ ਲੱਗਦਾ ਮੈਂ ਇਮਾਨਦਾਰ ਹਾਂ, ਮੈਨੂੰ ਵੋਟ ਪਾ ਦਿਓ। ਯਾਨੀ ਕੇਜਰੀਵਾਲ ਦੁਬਾਰਾ ਉਹੀ ਚਾਲ ਚੱਲ ਰਿਹਾ। ਰਣਨੀਤੀ ਤਾਂ ਵਧੀਆ ਹੁੰਦੀ ਹੈ ਕੇਜਰੀਵਾਲ ਦੀ ਹਮੇਸ਼ਾ ਹੀ। ਤੋ ਇਸ ਸਾਰੀ ਖੇਡ ਦੇ ਵਿੱਚ ਆਤਸ਼ੀ ਸਿੰਘ ਦਾ ਦਾਅ ਲੱਗ ਗਿਆ। ਹੁਣ ਕਿਉਂਕਿ ਤਿੱਖੀ ਹੈ, ਕਿਉਂਕਿ ਸਿਆਣੀ ਹੈ, ਕਿਉਂਕਿ ਪੜ੍ਹੀ ਲਿਖੀ ਹੈ, ਜੇ ਇਹ ਸਹੀ ਕੰਮ ਕਰੂ, ਇਹਦਾ ਕੱਦ ਸਿਆਸੀ ਤੌਰ ਤੇ ਹੋਰ ਵਧੂ। ਤਾਂ ਇਹ ਹੈ ਕਿ ਅਪਰ ਜਿਹੜੀ ਲੇਅਰ ਹੁੰਦੀ ਹੈ ਨਾ, ਕਿਸੇ ਪਹਿਲੀ ਕਤਾਰ ਦੇ ਜਿਹੜੇ ਲੀਡਰ ਹੁੰਦੇ ਨੇ, ਉਹਨਾਂ ਚ ਆਜੂ। ਪਰ ਹਾਲੇ ਇਹ ਲੱਗਦਾ ਹੈ ਜਿਸ ਤਰ੍ਹਾਂ ਦਾ ਸਿਸਟਮ ਹੈ ਆਮ ਆਦਮੀ ਪਾਰਟੀ 'ਚ, ਕੇਜਰੀਵਾਲ ਇਹਦੇ ਰਾਹੀਂ ਸਰਕਾਰ ਤਾਂ ਚਲਾਊਗਾ, ਲੇਕਿਨ ਜੇ ਤੁਸੀਂ ਕਹੋ ਕਿ ਇਹ ਬਹੁਤ ਇੰਡੀਪੈਂਡੈਂਟ ਹੋ ਕੇ ਡਿਸੀਜਨ ਲੈ ਸਕੂ, ਉਹ ਤਾਂ ਮੁਸ਼ਕਲ। ਉਹ ਤਾਂ ਭਗਵੰਤ ਮਾਨ ਨਹੀਂ ਲੈ ਸਕਦਾ। ਫੁੱਲ ਫਲੈਜਡ ਸਟੇਟ ਦਾ ਮੁੱਖ ਮੰਤਰੀ ਆਪ ਕੁਝ ਨਹੀਂ ਕਰ ਸਕਦਾ, ਬੰਦਾ ਨਹੀਂ ਪਤਾ। ਡੀਜੀਪੀ ਤੋਂ ਲੈ ਕੇ ਸਾਰੇ ਵੱਡੇ ਉਹਦੇ ਉੱਥੇ ਫੈਸਲੇ ਹੁੰਦੇ ਨੇ। ਮੰਤਰੀ ਕਿਹਨੂੰ ਬਣਾਉਣਾ, ਕਿਹਨੂੰ ਕੱਢਣਾ, ਦੇਖ ਲਓ, ਮੁੱਖ ਮੰਤਰੀ ਦੇ ਹੱਥ 'ਚ ਕੁਝ ਨਹੀਂ ਹੈ। ਇਸੇ ਕਰਕੇ ਲੋਕ ਦਿੱਲੀ ਵੱਲ ਨੂੰ ਜਾਂਦੇ ਨੇ। ਤੇ ਪਾਵਰ ਹੁਣ ਤਾਂ ਹੋਰ ਮੁੱਖ ਮੰਤਰੀ ਵਿਹਲਾ ਹੋ ਗਿਆ। ਪਹਿਲਾਂ ਤਾਂ ਘੁਮਾਊਗਾ ਹਰਿਆਣੇ, ਫਿਰ ਘੁਮਾਊ ਝਾਰਖੰਡ, ਤੇ ਮਤਲਬ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੁਣ ਜੇ ਤੁਸੀਂ ਕਹੋ। ਜਾਣੀ ਇਹ ਸਾਰੀ ਖੇਡ ਦੇ ਵਿੱਚ ਇਹਦੇ ਜਿਹੜੇ ਅਸਤੀਫੇ ਨੇ, ਪੰਜਾਬ ਨੂੰ ਤਾਂ ਬਹੁਤ ਮਹਿੰਗਾ ਪੈਣਾ। ਪੰਜਾਬ ਤਾਂ ਪਹਿਲੇ ਬੜਾ ਮਹਿੰਗਾ ਪੈ ਰਿਹਾ, ਹੋਰ ਮਹਿੰਗਾ ਪਊਗਾ। ਖੈਰ, ਆਪਾਂ ਤਾਂ ਗੱਲ ਆਤਸ਼ੀ ਸਿੰਘ ਦੀ ਕਰ ਰਹੇ ਸੀ। ਮੁੱਖ ਮੰਤਰੀ ਜਿਹੜਾ ਹੈ ਉਹਨੂੰ ਬਣਾ ਦਿੱਤਾ ਗਿਆ। ਦੇਖੋ ਅੱਗੇ ਕੀ ਹੁੰਦਾ। ਇਸ ਵੀਡੀਓ ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।